ਰਿਹਾ ਕਿਸਾਨੀ ਅੰਦੋਲਨ ਦੇ ਦੌਰਾਨ ਉਹ ਗੱਠਜੋੜ ਟੁੱਟ ਗਿਆ, ਪਰ ਉਸ ਤੋਂ ਬਾਅਦ ਹੁਣ ਬੀਜੇਪੀ ਇਕੱਲੀ ਚੋਣ ਮੈਦਾਨ ਦੇ ਵਿੱਚ ਹੈ, 13 ਲੋਕ ਸਭਾ ਸੀਟਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ ਜਰਾਲ, ਤੁਸੀਂ Daily Post Punjabi. ਤਾਂ ਪੰਜਾਬ ਦੇ Exit Poll ਨੇ ਨੀਂਦਾਂ ਉਡਾ ਦਿੱਤੀਆਂ ਨੇ, ਨਾ ਸਿਰਫ ਪਾਰਟੀ ਦੇ ਲੀਡਰਾਂ ਦੀਆਂ, ਉਮੀਦਵਾਰਾਂ ਦੀਆਂ, ਬਲਕਿ ਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਪ੍ਰਧਾਨ ਵੀ ਨੇ, ਜਿਹੜੇ ਕਨਵੀਨਰ ਵੀ ਨੇ, ਉਹਨਾਂ ਦੀਆਂ ਵੀ ਨੀਂਦਾਂ ਉੱਡ ਚੁੱਕੀਆਂ ਨੇ। ਤਾਂ ਇਸ ਖਾਸ ਰਿਪੋਰਟ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਮਿੱਕੀ ਜੈਕਰ ਨੇ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਜੋ Exit Poll ਆਏ ਨੇ, ਪੰਜਾਬ ਦੇ ਜਿਹੜੇ ਵਸ਼ਿੰਦੇ ਨੇ, ਵਸਨੀਕ ਨੇ, ਜਿਹੜੇ ਵੋਟਰ ਨੇ, ਉਹ ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਨੇ। ਇਤਿਹਾਸ ਦੀ ਜੇ ਗੱਲ ਕਰ ਲਈਏ ਤਾਂ ਪਹਿਲਾਂ ਵੀ ਇਹ ਚੀਜ਼ਾਂ ਦੇਖੀਆਂ ਗਈਆਂ ਨੇ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵੋਟਰ ਜਿਹੜੇ ਨੇ ਉਹ ਥੋੜੇ ਇਮੋਸ਼ਨਲ ਨੇ, ਬਹੁਤ ਸਾਰੇ ਸੈਂਟੀਮੈਂਟਲ ਫੈਕਟਰ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਪਰ ਇਸ ਸਮੇਂ ਜੋ Exit Poll ਸਾਡੇ ਸਾਹਮਣੇ ਨੇ, ਉਹਨਾਂ ਨੇ ਸਭ ਦੀਆਂ ਨੀਂਦਾਂ ਉਡਾ ਦਿੱਤੀਆਂ। ਮਿੱਕੀ, ਕੀ ਕਹਿੰਦੇ ਨੇ ਨੈਸ਼ਨਲ ਲੈਵਲ ਦੇ Exit Poll? ਕਿਉਂਕਿ ਭਾਜਪਾ ਪਹਿਲੀ ਵਾਰ ਬਿਨਾਂ ਗੱਠਜੋੜ ਤੋਂ, ਕਿਉਂਕਿ ਅਕਾਲੀ ਦਲ ਦੇ ਨਾਲ ਕਈ ਸਮਾਂ ਗੱਠਜੋੜ ਰਿਹਾ ਕਿਸਾਨੀ ਅੰਦੋਲਨ ਦੇ ਦੌਰਾਨ, ਉਹ ਗੱਠਜੋੜ ਟੁੱਟ ਗਿਆ, ਪਰ ਉਸ ਤੋਂ ਬਾਅਦ ਹੁਣ ਬੀਜੇਪੀ ਇਕੱਲੀ ਚੋਣ ਮੈਦਾਨ ਦੇ ਵਿੱਚ ਹੈ, 13 ਲੋਕ ਸਭਾ ਸੀਟਾਂ ਦੇ ਉੱਤੇ ਕਾਫੀ ਦਿੱਗਜ ਲੀਡਰਾਂ ਨੂੰ ਉਤਾਰਿਆ ਗਿਆ ਸੀ। ਤਾਂ ਤੁਹਾਨੂੰ ਕੀ ਲੱਗਦਾ ਕਿ ਨੈਸ਼ਨਲ ਲੈਵਲ ਦੇ Exit Poll ਨੀਂਦਾਂ ਉਡਾ ਦੇਣ ਵਾਲੇ ਕਿਉਂ ਨੇ?
ਦੇਖੋ ਜੀ, ਐਤਕੀ ਜਿਹੜੀਆਂ ਵੋਟਾਂ ਪਈਆਂ ਨੇ, ਪੰਜਾਬ ਦਾ ਜਿਹੜਾ ਸਾਰਾ ਰਾਜਨੀਤਿਕ ਇਤਿਹਾਸ ਜਿਹੜਾ ਲਿਖਿਆ ਜਾਵੇਗਾ ਉਹ ਬਿਲਕੁਲ ਅਲੱਗ ਅੱਖਰਾਂ ਦੇ ਵਿੱਚ ਹੋਵੇਗਾ, ਕਿਉਂਕਿ ਪਹਿਲੀ ਵਾਰ ਹੋਇਆ ਕਿ ਮੌਜੂਦਾ ਜਿਹੜੇ ਐਮਐਲਏ ਰਹੇ ਉਹ ਦੂਸਰੀ ਪਾਰਟੀਆਂ ਦੇ ਵਿੱਚ ਚਲੇ ਗਏ, ਦਲ ਬਦਲੀਆਂ ਸਭ ਤੋਂ ਵੱਧ ਦੇਖੀਆਂ ਗਈਆਂ। ਤਾਂ ਲੋਕਾਂ ਦੇ ਜਿਹੜੇ ਮਾਈਂਡ ਸੀਗੇ ਵੋਟ ਪਾਉਣ ਨੂੰ ਲੈ ਕੇ ਉਹ ਵੀ ਵੱਖੋ ਵੱਖਰੇ ਸੀਗੇ। ਇਸ ਕਰਕੇ ਐਤਕੀ ਜਿਹੜੀ ਪ੍ਰੈਡਿਕਟ ਕਰਨਾ ਕਿ ਕੌਣ ਜਿੱਤਣ ਵਾਲਾ ਹੈ, ਕਿਹੜਾ ਉਮੀਦਵਾਰ ਕਿੱਥੋਂ ਜਿੱਤੂਗਾ, ਬਹੁਤ ਮੁਸ਼ਕਿਲ ਸੀ। ਪਰ ਉਸ ਦੇ ਬਾਵਜੂਦ ਜੇ ਅਸੀਂ ਨੈਸ਼ਨਲ ਮੀਡੀਆ ਦੀ ਗੱਲ ਕਰੀਏ, ਪੰਜਾਬ ਨੂੰ ਲੈ ਕੇ ਉਹਨਾਂ ਦੇ ਜਿਹੜੇ Exit Poll ਨੇ ਉਹ ਵੀ ਬੇਹੱਦ ਹੈਰਾਨ ਕਰਦੇ ਨੇ। ਕੁਝ Exit Poll ਦੱਸ ਰਹੇ ਨੇ ਕਿ ਬੀਜੇਪੀ ਪੰਜਾਬ ਦੇ ਵਿੱਚ ਖਾਤਾ ਖੋਲੇਗੀ ਤੇ ਕੁਝ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ ਸੀਗੇ ਉਹ ਵੀ ਖਾਤਾ ਖੋਲਣਗੇ। ਤੇ ਜੇ ਗੱਲ ਕਰੀਏ ਜਿਹੜੀ ਲੀਡ ਤੇ ਹੋਏਗੀ ਉਹ ਕਾਂਗਰਸ ਦੀ ਹਿੱਸੇਦਾਰੀ ਹੈ। ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਣਾ। ਜੇ ਅਸੀਂ ਗੱਲ ਕਰੀਏ ਟਾਈਮਸ ਨਾਓ ਦੀ, ਤਾਂ ਉਹਨਾਂ ਦੇ Exit Poll ਦੇ ਮੁਤਾਬਿਕ ਕੀ ਹੁੰਦਾ ਹੈ ਕਿ ਆਪ ਜਿਹੜੀ ਹੈ ਉਹ 4 ਤੱਕ ਸੀਟਾਂ ਲੈ ਕੇ ਜਾ ਰਹੀ ਹੈ, ਬੀਜੇਪੀ 4 ਲੈ ਕੇ ਜਾ ਰਹੀ ਹੈ, ਕਾਂਗਰਸ ਇੱਥੇ ਸਭ ਤੋਂ ਲੀਡ ਦੇ ਵਿੱਚ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹ 5 ਸੀਟਾਂ ਜਿਹੜੀਆਂ ਲੈ ਸਕਦੀ ਹੈ। ਅਦਰਸ ਨੂੰ ਚਾਹੇ ਉਹਨਾਂ ਦੇ ਵੱਲੋਂ 0 ਦੱਸਿਆ ਗਿਆ ਹੈ, ਕਿਉਂਕਿ ਨੈਸ਼ਨਲ ਮੀਡੀਆ ਦਾ ਹੈ, ਪੰਜਾਬ ਨੂੰ ਲੈ ਕੇ ਉਹਨਾਂ ਦਾ ਇਹ ਵੀ ਪ੍ਰੈਡਿਕਟ ਕਰਨਾ, Exit Poll ਦੇ ਵਿੱਚ ਲਿਖਣਾ ਬਹੁਤ ਵੱਡੀ ਗੱਲ ਹੈ। ਜੇਕਰ ਮੈਂ ਉੱਥੇ ਹੀ ਗੱਲ ਕਰਾਂ, ਇੱਕ ਹੋਰ ਵੱਡੇ ਜਿਹੜੀ ਚੈਨਲ ਦੀ ਗੱਲ ਕਰੀਏ ਜਾਂ ਨੇਸ਼ਨ ਦੀ, ਤਾਂ ਉਸ ਦੇ ਵਿੱਚ ਇੰਡੀਆ ਟੁਡੇ Exit Poll ਦੇ ਮੁਤਾਬਕ ਜਿਹੜਾ ਹੈ ਪੰਜਾਬ ਨੂੰ ਲੈ ਕੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਦੇਸ਼ ਵਾਸੀ ਜਿਹੜੇ ਨੇ ਉਹ ਨੈਸ਼ਨਲ ਮੀਡੀਆ ਦੇ ਚੈਨਲ ਦੇਖਦੇ ਨੇ, ਉਹਨਾਂ ਤੋਂ ਹਰ ਇੱਕ ਰਾਜ਼ ਦਾ Exit Poll ਉਹਨਾਂ ਨੂੰ ਪਤਾ ਲੱਗਣ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਤੁਸੀਂ ਦੇਖਿਆ ਹੋਊਗਾ, ਤੁਸੀਂ ਗੱਲ ਵੀ ਕਰ ਰਹੇ ਸੀ ਕਿ ਇਸ ਚੈਨਲ ਦੇ ਉੱਤੇ 1 ਲੱਖ ਬੰਦਾ ਦੇਖ ਰਿਹਾ ਸੀ। ਮਤਲਬ ਕਿ ਲੋਕਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿ ਜੇ ਵੋਟਾਂ ਪੈ ਗਈਆਂ ਤਾਂ ਉਹਨਾਂ ਨੂੰ ਰਾਤੋਂ ਰਾਤ ਪਤਾ ਲੱਗ ਜੇ ਕਿ ਕੌਣ ਜਿੱਤ ਰਿਹਾ, ਕਿੱਥੋਂ ਕਿਸ ਦੀ ਲੀਡ ਹੋ ਰਹੀ ਹੈ। ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਇੰਡੀਆ ਟੁਡੇ ਦੇ ਅਕੋਰਡਿੰਗ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ 2 ਤੋਂ 4 ਸੀਟਾਂ ਲੈ ਕੇ ਜਾ ਰਹੀ ਹੈ। ਮਤਲਬ ਕੀ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਖਾਤਾ ਖੋਲ ਸਕਦੀ ਹੈ। ਉੱਥੇ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਸਭ ਤੋਂ ਲੀਡ ਤੇ ਚੱਲ ਰਹੀ ਹੈ। ਇਹਨਾਂ ਦੇ ਮੁਤਾਬਕ 7 ਤੋਂ 9 ਸੀਟਾਂ ਜਿਹੜੀਆਂ ਨੇ ਕਾਂਗਰਸ ਲੈ ਕੇ ਜਾ ਸਕਦੀ ਹੈ ਪੰਜਾਬ ਦੇ ਵਿੱਚੋਂ। ਉੱਥੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਹਾਲਾਂਕਿ ਅਕਾਲੀ ਦਲ ਨੇ ਵੋਟਾਂ ਤੋਂ ਪਹਿਲਾਂ ਬਹੁਤ ਜ਼ਿਆਦਾ ਆਪਣੇ ਜਿਹੜੇ ਵਿਛੜੇ ਹੋਏ ਜਿਹੜੇ ਉਹਨਾਂ ਦੇ ਆਗੂ ਸੀਗੇ, ਉਹਨਾਂ ਨੂੰ ਸਮੇਟਿਆ ਔਰ ਯਾਤਰਾਵਾਂ ਕੱਢੀਆਂ। ਉਸ ਦੇ ਬਾਵਜੂਦ ਜੇ Exit Poll ਦੀ ਗੱਲ ਕਰੀਏ ਤਾਂ 2 ਤੋਂ 3 ਜਿਹੜੀਆਂ ਨੇ ਸੀਟਾਂ ਉਹ ਆ ਸਕਦੀਆਂ ਨੇ। ਉੱਥੇ ਹੀ ਆਪ ਦੀ ਗੱਲ ਕਰੀਏ, ਜਿਨ੍ਹਾਂ ਦੀ ਮੌਜੂਦਾ ਸਰਕਾਰ ਹੈ, ਉਹ ਇੱਥੇ ਬੜੀ ਅਜੀਬ ਜਿਹੀ ਸਥਿਤੀ 'ਚ ਕਹਿ ਸਕਦੇ ਆ ਕਿ 0 ਤੋਂ 2 ਦੱਸ ਰਹੇ ਨੇ। ਮਤਲਬ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਜਿਹੜੀ ਹੈ ਖਾਤਾ ਖੋਲਦੀ ਨਜ਼ਰ ਆ ਰਹੀ ਹੈ। ਉੱਥੇ ਹੀ ਅਦਰਸ ਦੇ ਵਿੱਚ ਇੱਕ ਜਿਹੜਾ ਉਹਨਾਂ ਵੱਲੋਂ ਦੱਸਿਆ ਗਿਆ ਹੈ।
ਮੈਂ ਕਿ ਇੱਕ ਪੁਆਇੰਟ ਇੱਥੇ ਜ਼ਰੂਰ ਐਡ ਕਰਾਂਗੀ, 2014 ਦੀਆਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ ਤਾਂ ਆਮ ਆਦਮੀ ਪਾਰਟੀ ਨੇ ਖਾਤਾ ਖੋਲ੍ਹਿਆ ਸੀਗਾ ਉਸ ਟਾਈਮ, ਔਰ 2019 ਦੇ ਵਿੱਚ ਆਮ ਆਦਮੀ ਪਾਰਟੀ ਸਿਰਫ ਇੱਕ ਸੀਟ ਸੰਗਰੂਰ, ਸੀਐਮ ਭਗਵੰਤ ਸਿੰਘ ਮਾਨ, ਉਸੇ ਸੀਟ ਤੱਕ ਸਿਮਟ ਕੇ ਰਹਿ ਗਏ। ਫਿਰ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ 92 ਐਮਐਲਏ ਆਮ ਆਦਮੀ ਪਾਰਟੀ ਦੇ ਬਣੇ, 92 ਸੀਟਾਂ ਆਮ ਆਦਮੀ ਪਾਰਟੀ ਲੈ ਕੇ ਗਈ। ਔਰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਫਿਰ ਆਮ ਆਦਮੀ ਪਾਰਟੀ ਜਿਹੜੀ ਸਿਰਫ 2 ਸੀਟਾਂ ਤੇ ਸਿਮਟਦੀ ਹੋਈ ਨਜ਼ਰ ਆ ਰਹੀ ਹੈ।
ਵੱਡੀ ਜਿੱਤ ਸੀ।
ਮੈਂ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਨੈਸ਼ਨਲ ਜੋ ਮੀਡੀਆ ਹੈ ਉਹ ਵੀ ਇੱਥੇ ਕਵਰੇਜ ਕਰਨ ਦੇ ਲਈ ਪਹੁੰਚਿਆ, ਕਿਉਂਕਿ ਇੱਕ ਤਾਂ ਬੀਜੇਪੀ ਗੱਠਜੋੜ ਤੋਂ ਬਾਹਰ ਹੋ ਕੇ ਲੜ ਰਹੀ ਸੀ ਔਰ ਦੂਜੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਸਭਾ ਸੀਟਾਂ ਇੱਦਾਂ ਦੀਆਂ ਸੀ ਜਿੱਥੇ ਮੁਕਾਬਲਾ ਇੱਕ ਕੋਣਾ, ਦੋ ਕੋਣਾ, ਤਿੰਨ ਕੋਣਾ ਨਹੀਂ ਬਲਕਿ ਪੰਜ ਕੋਣੇ। ਔਰ ਬਠਿੰਡਾ ਦੀ ਸੀਟ ਦੀ ਗੱਲ ਕਰ ਲਈਏ, ਲੱਖਾ ਸਿਧਾਣਾ ਉੱਥੇ ਸੀ ਤਾਂ ਪੰਜ ਕੋਣਾ ਮੁਕਾਬਲਾ ਸੀ ਉੱਥੇ। ਠੀਕ ਹੈ, ਸੰਗਰੂਰ ਦੀ ਗੱਲ ਕਰ ਲਈਏ, ਸੰਗਰੂਰ ਦੇ ਵਿੱਚ ਪੰਜ ਕੋਣਾ ਮੁਕਾਬਲਾ। ਔਰ ਸਭ ਤੋਂ ਵੱਡੀ ਜੋ ਚੀਜ਼ ਦੇਖਣ ਵਾਲੀ ਇਹ ਸੀ ਕਿ ਪੰਜ ਕੈਬਨਿਟ ਮੰਤਰੀ ਜਿਹੜੇ, ਪੰਜ ਵਜ਼ਾਰਤ ਦੇ ਵਜ਼ੀਰ ਜਿਹੜੇ ਨੇ, ਉਹ ਚੋਣ ਮੈਦਾਨ ਦੇ ਵਿੱਚ ਇਸ ਵਕਤ ਲੋਕ ਸਭਾ ਜਿਹੜੀਆਂ ਸੀਟਾਂ ਨੇ, ਉਹ ਤੁਸੀਂ ਮੰਨ ਸਕਦੇ ਹੋ ਕਿ ਕਿੱਦਾਂ ਹਰ ਪਾਰਟੀ ਦੇ ਮਕਬੂਲੀਅਤ ਦਾ, ਵਕਾਰ ਦਾ ਜਿਹੜਾ ਕਹਿ ਲਓ ਇੱਕ ਤਰੀਕੇ ਦੇ ਨਾਲ ਹਿੱਸਾ ਨੱਕ ਦਾ ਸਵਾਲ ਬਣਿਆ ਹੋਇਆ ਸੀ, ਜੇ ਮੈਂ ਆਮ ਭਾਸ਼ਾ ਦੇ ਵਿੱਚ ਕਹਾਂ।
ਪੰਜਾਬ ਦੇ ਵਿੱਚ ਆਉਂਦੇ ਨੇ। ਬਿਲਕੁਲ। ਮੈਂ ਪ੍ਰਿਯੰਕਾ ਜੀ ਇੱਕ ਗੱਲ ਹੋਰ ਤੁਹਾਨੂੰ ਦੱਸਦਾ ਕਿ ਇਹ ਜਦੋਂ Exit Poll ਹੋ ਜਾਣਗੇ, 4 ਤਰੀਕ ਆ ਜਾਊਗੀ, ਫੈਸਲਾ ਵੀ ਆ ਜਾਵੇਗਾ, ਤਾਂ ਇਸ ਤੋਂ ਬਾਅਦ ਦੇਖੋ ਕਿਸੇ ਨੂੰ ਲੱਗ ਰਿਹਾ ਹੋਊਗਾ ਸ਼ਾਇਦ ਬੀਜੇਪੀ ਲਈ ਇਹ ਚੋਣਾਂ ਜਿਹੜੀਆਂ ਨੇ ਇੰਪੋਰਟੈਂਟ ਹੋ ਸਕਦੀਆਂ ਨੇ ਪੀਐਮ ਦੇ ਲਈ, ਪਰ ਬੀਜੇਪੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ 1 ਤੋਂ 2 ਸੀਟਾਂ ਵੀ ਲੈ ਕੇ ਜਾਂਦੀ ਹੈ ਤਾਂ 2027 ਲਈ ਉਸ ਦਾ ਇੱਕ ਅਖਾੜਾ ਤਿਆਰ ਹੋ ਜਾਵੇਗਾ ਪੰਜਾਬ ਦੇ ਲਈ।
ਇੱਕ ਮੈਦਾਨ ਤਿਆਰ ਹੋ ਜਾਊਗਾ ਜਿੱਥੋਂ ਉਹ ਖੇਲ ਸਕਦੀ ਹੈ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸੂੰਗਾ, ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ ਪੰਜ ਜਿਹੜੇ ਨੇ ਕੇਂਦਰੀ ਮੰਤਰੀ ਆਏ ਸੀ, ਤਾਂ ਉਹਨਾਂ ਦਾ ਵੀ ਜੇ ਜੋੜ ਤੋੜ ਦੇਖਿਆ ਜਾਊਗਾ, ਉਹਨਾਂ ਦੀ ਕੈਲਕੂਲੇਸ਼ਨ ਜੇ ਕੀਤੀ ਜਾਊਗੀ, ਤਾਂ ਬੀਜੇਪੀ ਦੇ ਜਿਹੜੇ ਵੱਡੇ ਆਗੂ ਨੇ, ਉਹ ਜਿਹੜੇ ਲੀਡਰਸ਼ਿਪ ਹੈ ਜੇ ਉਹਦੇ ਵਿੱਚ ਮੈਥਮੈਟਿਕਸ ਲਗਾਊਗੀ ਕਿ ਜਿੱਥੇ ਜਿੱਥੇ ਮੋਦੀ ਜੀ ਗਏ, ਜਿੱਥੇ ਜਿੱਥੇ ਅਮਿਤ ਸ਼ਾਹ ਜੀ ਗਏ, ਤੇ ਉੱਥੋਂ ਉੱਥੋਂ ਜੇ ਸੀਟਾਂ ਮਿਲ ਜਾਂਦੀਆਂ ਨੇ ਬੀਜੇਪੀ ਨੂੰ, ਉੱਥੋਂ ਉੱਥੋਂ ਜੇ ਸੀਟਾਂ ਮਿਲ ਜਾਂਦੀਆਂ ਨੇ, ਤਾਂ ਅੱਗੇ ਤੋਂ ਜਿਹੜੀ ਪਲੈਨਿੰਗ ਹੋਊਗੀ ਉਹ ਬੀਜੇਪੀ ਦੀ ਇਸ ਅਕੋਰਡਿੰਗ ਹੋ ਸਕਦੀ ਹੈ। ਕਿਉਂਕਿ ਜੇ ਨੈਸ਼ਨਲ ਮੀਡੀਆ ਦੀ ਗੱਲ ਕਰੀਏ, ਉਹਨਾਂ ਦੇ ਪੋਲਸ ਦੀ ਗੱਲ ਕਰੀਏ, ਤਾਂ ਉਸ ਦੇ ਵਿੱਚ ਸਾਫ਼ ਤਰੀਕੇ ਦੇ ਨਾਲ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਟਾਈਮਸ ਆਫ ਇੰਡੀਆ ਦੇ ਅਕੋਰਡਿੰਗ ਜਿਹੜਾ ਇਹਨਾਂ ਦਾ ਸਰਵੇ ਦੱਸ ਰਿਹਾ, Exit Poll ਦੱਸ ਰਹੇ ਨੇ, ਜਿਸ ਦੇ ਵਿੱਚ ਇਹਨਾਂ ਦੇ ਮੁਤਾਬਕ ਜਿਹੜੀ ਹੈ Exit Poll ਦੇ ਵਿੱਚ ਜਿਹੜੀ ਐਨਡੀਏ ਦੀ ਜਿਹੜੀ ਹੈ ਸੀਟਾਂ, ਜੇ ਨੈਸ਼ਨਲ ਦੀ ਗੱਲ ਕਰੀਏ ਬੀਜੇਪੀ ਦੀ, ਤਾਂ ਉਹ ਜਿਹੜੇ ਨੇ ਹੁਣ ਸਭ ਤੋਂ ਅੱਗੇ ਉਹ ਚੱਲ ਰਹੇ ਨੇ।
ਜੀ, ਬੀਜੇਪੀ। ਜੀ ਜੀ ਜੀ
ਦੂਸਰੇ ਜਿਹੜੀ ਹੈ ਇੰਡੀਆ ਜਿਹੜੀ ਹੈ, ਇੰਡੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਹੜਾ ਗਠਬੰਧਨ ਹੈ ਉਹ ਚੱਲ ਰਿਹਾ। ਤੇ ਪਰ ਪੰਜਾਬ ਦੀ ਜੇ ਗੱਲ ਕਰੀਏ ਤਾਂ ਉਸ ਦੇ ਵਿੱਚ ਐਨਡੀਏ ਜਿਹੜੀ ਹੈ ਉਹ 1 ਤੋਂ 3 ਲੈ ਕੇ ਜਾ ਰਹੀ ਹੈ, ਕਾਂਗਰਸ ਜਿਹੜੀ ਹੈ ਉਹ 6 ਤੋਂ 8 ਸੀਟਾਂ ਲੈ ਕੇ ਜਾ ਰਹੀ ਹੈ, ਆਪ ਜਿਸ ਦੀ ਮੌਜੂਦਾ ਸਰਕਾਰ ਹੈ ਉਹ 3 ਤੋਂ 5 ਸੀਟਾਂ ਲੈ ਕੇ ਜਾ ਰਹੀ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਜਿਹੜਾ ਸੂਪੜਾ ਸਾਫ਼ ਦੱਸਿਆ ਜਾ ਰਿਹਾ ਹੈ, ਬਿਲਕੁਲ ਜ਼ੀਰੋ ਦੱਸਿਆ ਜਾ ਰਿਹਾ ਹੈ।
ਜੀ। ਹਾਲਾਂਕਿ ਮਿੱਕੀ, ਇਹ ਜਿਹੜੇ Exit Poll ਨੇ ਉਹ ਇਸ ਹਿਸਾਬ ਦੇ ਨਾਲ ਲਗਾਏ ਜਾ ਰਹੇ ਨੇ ਕਿ ਕਿੱਥੋਂ ਜਿਹੜੇ ਵੋਟਰ ਸੀਗੇ ਉਹ ਕਿਵੇਂ ਕਿੰਨੇ ਵਜੇ ਵੋਟ ਪਾਉਣ ਦੇ ਲਈ ਨਿਕਲੇ, ਕਿਉਂਕਿ ਗਰਮੀ ਵੀ ਬੇਹੱਦ ਜ਼ਿਆਦਾ ਸੀ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਕਰੀਬਨ 2 ਕਰੋੜ ਤੋਂ ਵਧੇਰੇ ਵੋਟਰ ਨੇ ਔਰ ਉਸ ਤੋਂ ਬਾਅਦ 1 ਕਰੋੜ ਦੇ ਕਰੀਬ ਮਹਿਲਾਵਾਂ ਨੇ।
ਬਿਲਕੁਲ।
ਇਸ ਲਈ ਪੰਜਾਬ ਦੇ ਵਿੱਚ ਇਹ ਦੇਖਿਆ ਗਿਆ, ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ 1000 ਵਾਲੀ ਗਰੰਟੀ ਨੂੰ 1100 ਕਰ ਦਿੱਤਾ। ਉਸ ਤੋਂ ਬਾਅਦ ਕਾਂਗਰਸ ਵੱਲੋਂ 8500 ਪ੍ਰਤੀ ਮਹੀਨਾ ਵਾਲੀ ਗਰੰਟੀ ਦਿੱਤੀ ਗਈ ਤੇ ਭਾਜਪਾ ਦੇ ਵੱਲੋਂ ਜਿਹੜਾ ਲੱਖਪਤੀ ਦੀਦੀ ਵਾਲੀ ਗਰੰਟੀ ਦਿੱਤੀ ਗਈ। ਸੋ ਮਹਿਲਾਵਾਂ, ਜਿਹੜੀ ਮਹਿਲਾ ਵੋਟਰਸ ਨੇ, ਉਹਨਾਂ ਨੂੰ ਆਪਣੇ ਵੱਲ ਕਰਨ ਵਾਸਤੇ ਜਾਂ ਉਹਨਾਂ ਦਾ ਧਿਆਨ ਆਪਣੇ ਵੱਲ ਲਿਆਉਣ ਵਾਸਤੇ ਬਹੁਤ ਸਾਰੇ ਤਰੀਕੇ ਵੀ ਜਿਹੜੇ ਉਹ ਅਲੱਗ-ਅਲੱਗ ਪਾਰਟੀਆਂ ਨੇ ਅਪਣਾਏ। ਪਰ ਮਿੱਕੀ, ਇੱਥੇ ਸਭ ਤੋਂ ਅਹਿਮ ਗੱਲ ਜਿਹੜੀ ਇਹ ਹੈ ਕਿ ਖੁਦ ਜਿਹੜੇ ਪੀਐਮ ਆਉਂਦੇ ਨੇ ਪ੍ਰਚਾਰ ਕਰਨ ਵਾਸਤੇ ਔਰ ਕੇਂਦਰੀ ਮੰਤਰੀਆਂ ਦੀ ਡਿਊਟੀ ਲੱਗਦੀ। ਇਹੀ ਨਹੀਂ, ਜਦੋਂ ਨਾਮਕਰਨ ਵੀ ਭਰਨ ਜਾਣਾ ਸੀ, ਨਾਮਜ਼ਦਗੀ ਵੀ ਭਰਨ ਜਾਣੀ ਸੀ, ਉਦੋਂ ਵੀ ਕੇਂਦਰੀ ਮੰਤਰੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਆਉਂਦੇ ਨੇ, ਲਗਾਤਾਰ ਉਹਨਾਂ ਦੀਆਂ ਡਿਊਟੀਆਂ ਰਹਿੰਦੀਆਂ ਨੇ।
ਜੀ,
ਕਾਂਗਰਸ ਨੇ ਵੀ ਆਪਣੇ ਸਭ ਤੋਂ ਦਿੱਗਜ ਜਿਹੜੇ ਆ ਉਮੀਦਵਾਰ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ, ਭਾਜਪਾ ਨੇ ਵੀ ਦਿੱਗਜ ਉਮੀਦਵਾਰ, ਹਰ ਇੱਕ ਪਾਰਟੀ ਨੇ ਜ਼ੋਰ ਲਗਾਇਆ ਹੋਇਆ ਸੀ। ਜੇ ਚੰਡੀਗੜ੍ਹ ਸੀਟ ਦੀ ਗੱਲ ਕਰ ਲਈਏ ਤਾਂ ਉੱਥੋਂ ਇੰਡੀਆ ਅਲਾਇੰਸ ਦੇ ਮਨੀਸ਼ ਤਿਵਾੜੀ ਸੀ। ਤਾਂ ਸੋ ਜੇ ਚੰਡੀਗੜ੍ਹ ਦੇ ਪੋਲ ਦੀ, Exit Poll ਦੀ ਗੱਲ ਕਰ ਲਈਏ ਤਾਂ ਉਹ ਮਨੀਸ਼ ਤਿਵਾੜੀ ਹੁਣਾਂ ਦੇ ਹੱਕ ਦੇ ਵੱਲ ਜਾ ਰਹੇ।
ਵੱਡਾ ਚਿਹਰਾ।
ਹਾਲਾਂਕਿ Exit Poll ਬਿਲਕੁਲ ਐਗਜ਼ੈਕਟ ਨਹੀਂ ਹੈ। ਇਹ ਜੋ ਵੋਟਰ ਕਿੰਨੇ ਵਜੇ VOTING ਕਰਨ ਗਏ ਹੈ, ਕਿੰਨੇ ਪਰਸੈਂਟੇਜ ਵੋਟ ਹੋਈ ਹੈ ਔਰ ਕਿਹੜੇ ਜਿਹੜੇ ਸੀਟ ਦੇ ਉੱਤੇ ਹੈ ਉਹ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਸੀ, ਕੌਣ-ਕੌਣ ਕੈਂਡੀਡੇਟ ਸੀਗਾ, ਉਹਦੇ ਹਿਸਾਬ ਦੇ ਨਾਲ ਹੈ। ਤਸਵੀਰ 4 ਤਰੀਕ ਨੂੰ ਹੀ ਸਾਫ਼ ਹੋਏਗੀ।
ਦੇਖੋ ਪ੍ਰਿੰਕਾ ਜੀ, ਮੈਂ ਮਾਫ ਕਰਨਾ ਤੁਹਾਨੂੰ ਵਿੱਚ ਮੈਂ ਟੋਕ ਰਿਹਾ।
ਕਈ ਵਾਰੀ ਕੀ ਹੁੰਦਾ ਹੈ, Exit Poll ਦੀ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਵਾਰੀ ਹੋਇਆ ਕਿ ਵੱਡੇ ਵੱਡੇ ਜਿਹੜੇ ਰਾਜਨੀਤਿਕ ਸ਼ਾਸਤਰੀ ਹੁੰਦੇ ਨੇ, ਉਹਨਾਂ ਦੇ ਵੱਲੋਂ ਦੱਸੀ ਗਈ ਪ੍ਰੈਡਿਕਸ਼ਨ ਜਾਂ Exit Poll ਜਿਹੜੇ ਨੇ ਉਹ ਧਰਾਸ਼ਾਹੀ ਹੋ ਜਾਂਦੇ ਨੇ, ਉਹ ਧਰੇ ਦੇ ਧਰੇ ਰਹਿ ਜਾਂਦੇ ਨੇ ਤੇ ਬਿਲਕੁਲ ਹੀ ਇੱਕ ਅਲੱਗ ਨਤੀਜਾ, ਬਿਲਕੁਲ ਉਲਟ ਨਤੀਜਾ ਆ ਕੇ ਸਾਹਮਣੇ ਖੜਾ ਹੋ ਜਾਂਦਾ ਹੈ। ਪਰ ਹੁੰਦਾ ਕੀ ਹੈ ਕਿ ਜਦ ਵੀ Exit Poll ਅਜਿਹੇ ਸਾਹਮਣੇ ਆਉਂਦੇ ਨੇ ਤਾਂ ਲੋਕਾਂ ਨੂੰ ਇੱਕ ਆਸ ਬੱਧਦੀ ਹੈ, ਕੁਝ ਕਿਆਸ ਲੱਗਦੇ ਨੇ, ਤਾਂ ਕਿਆਸਾਂ ਨੂੰ ਦੇਖਦੇ ਹੋਏ ਇਹ Exit Poll ਜਿਹੜੇ ਨੇ ਉਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਲੱਗੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਸਰਕਾਰ ਜਿਹੜੀ ਆਵੇਗੀ ਤੇ ਕੌਣ ਅੱਗੇ ਰਹੇਗਾ ਲੀਡ ਦੇ ਵਿੱਚ, ਜ਼ਰੂਰ ਕਮੈਂਟ ਕਰਕੇ ਦੱਸੋ। ਤਾਜ਼ਾ ਅਪਡੇਟ ਲਈ ਦੇਖਦੇ ਰਹੋ Daily Post Punjabi. ਮੈਂ ਮਿੱਕੀ ਜ਼ੈਕਰ, ਸਾਥੀ ਪ੍ਰਿੰਕਾ ਜਰਿਆਲ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ ਜਰਾਲ, ਤੁਸੀਂ Daily Post Punjabi. ਤਾਂ ਪੰਜਾਬ ਦੇ Exit Poll ਨੇ ਨੀਂਦਾਂ ਉਡਾ ਦਿੱਤੀਆਂ ਨੇ, ਨਾ ਸਿਰਫ ਪਾਰਟੀ ਦੇ ਲੀਡਰਾਂ ਦੀਆਂ, ਉਮੀਦਵਾਰਾਂ ਦੀਆਂ, ਬਲਕਿ ਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਪ੍ਰਧਾਨ ਵੀ ਨੇ, ਜਿਹੜੇ ਕਨਵੀਨਰ ਵੀ ਨੇ, ਉਹਨਾਂ ਦੀਆਂ ਵੀ ਨੀਂਦਾਂ ਉੱਡ ਚੁੱਕੀਆਂ ਨੇ। ਤਾਂ ਇਸ ਖਾਸ ਰਿਪੋਰਟ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਮਿੱਕੀ ਜੈਕਰ ਨੇ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਜੋ Exit Poll ਆਏ ਨੇ, ਪੰਜਾਬ ਦੇ ਜਿਹੜੇ ਵਸ਼ਿੰਦੇ ਨੇ, ਵਸਨੀਕ ਨੇ, ਜਿਹੜੇ ਵੋਟਰ ਨੇ, ਉਹ ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਨੇ। ਇਤਿਹਾਸ ਦੀ ਜੇ ਗੱਲ ਕਰ ਲਈਏ ਤਾਂ ਪਹਿਲਾਂ ਵੀ ਇਹ ਚੀਜ਼ਾਂ ਦੇਖੀਆਂ ਗਈਆਂ ਨੇ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵੋਟਰ ਜਿਹੜੇ ਨੇ ਉਹ ਥੋੜੇ ਇਮੋਸ਼ਨਲ ਨੇ, ਬਹੁਤ ਸਾਰੇ ਸੈਂਟੀਮੈਂਟਲ ਫੈਕਟਰ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਪਰ ਇਸ ਸਮੇਂ ਜੋ Exit Poll ਸਾਡੇ ਸਾਹਮਣੇ ਨੇ ਉਹਨਾਂ ਨੇ ਸਭ ਦੀਆਂ ਨੀਂਦਾਂ ਉਡਾ ਦਿੱਤੀਆਂ। ਮਿੱਕੀ, ਕੀ ਕਹਿੰਦੇ ਨੇ ਨੈਸ਼ਨਲ ਲੈਵਲ ਦੇ Exit Poll? ਕਿਉਂਕਿ ਭਾਜਪਾ ਪਹਿਲੀ ਵਾਰ ਬਿਨਾਂ ਗੱਠਜੋੜ ਤੋਂ, ਕਿਉਂਕਿ ਅਕਾਲੀ ਦਲ ਦੇ ਨਾਲ ਕਈ ਸਮਾਂ ਗੱਠਜੋੜ ਰਿਹਾ, ਕਿਸਾਨੀ ਅੰਦੋਲਨ ਦੇ ਦੌਰਾਨ ਉਹ ਗੱਠਜੋੜ ਟੁੱਟ ਗਿਆ, ਪਰ ਉਸ ਤੋਂ ਬਾਅਦ ਹੁਣ ਬੀਜੇਪੀ ਇਕੱਲੀ ਚੋਣ ਮੈਦਾਨ ਦੇ ਵਿੱਚ ਹੈ।
ਜੀ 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 ਜੀ
13 ਲੋਕ ਸਭਾ ਸੀਟਾਂ ਦੇ ਉੱਤੇ ਕਾਫੀ ਦਿੱਗਜ ਲੀਡਰਾਂ ਨੂੰ ਉਤਾਰਿਆ ਗਿਆ ਸੀ। ਤਾਂ ਤੁਹਾਨੂੰ ਕੀ ਲੱਗਦਾ ਕਿ ਨੈਸ਼ਨਲ ਲੈਵਲ ਦੇ Exit Poll ਨੀਂਦਾਂ ਉਡਾ ਦੇਣ ਵਾਲੇ ਕਿਉਂ ਨੇ?
ਦੇਖੋ ਜੀ, ਐਤਕੀ ਜਿਹੜੀਆਂ ਵੋਟਾਂ ਪਈਆਂ ਨੇ, ਪੰਜਾਬ ਦਾ ਜਿਹੜਾ ਸਾਰਾ ਰਾਜਨੀਤਿਕ ਇਤਿਹਾਸ ਜਿਹੜਾ ਲਿਖਿਆ ਜਾਵੇਗਾ ਉਹ ਬਿਲਕੁਲ ਅਲੱਗ ਅੱਖਰਾਂ ਦੇ ਵਿੱਚ ਹੋਵੇਗਾ, ਕਿਉਂਕਿ ਪਹਿਲੀ ਵਾਰ ਹੋਇਆ ਕਿ ਮੌਜੂਦਾ ਜਿਹੜੇ ਐਮਐਲਏ ਰਹੇ ਉਹ ਦੂਸਰੀ ਪਾਰਟੀਆਂ ਦੇ ਵਿੱਚ ਚਲੇ ਗਏ, ਦਲ ਬਦਲੀਆਂ ਸਭ ਤੋਂ ਵੱਧ ਦੇਖੀਆਂ ਗਈਆਂ, ਤਾਂ ਲੋਕਾਂ ਦੇ ਜਿਹੜੇ ਮਾਈਂਡ ਸੀਗੇ ਵੋਟ ਪਾਉਣ ਨੂੰ ਲੈ ਕੇ ਉਹ ਵੀ ਵੱਖੋ ਵੱਖਰੇ ਸੀਗੇ।
ਜੀ
ਇਸ ਕਰਕੇ ਐਤਕੀ ਜਿਹੜੀ ਪ੍ਰੈਡਿਕਟ ਕਰਨਾ ਕਿ ਕੌਣ ਜਿੱਤਣ ਵਾਲਾ ਹੈ, ਕਿਹੜਾ ਉਮੀਦਵਾਰ ਕਿੱਥੋਂ ਜਿੱਤੂਗਾ, ਬਹੁਤ ਮੁਸ਼ਕਿਲ ਸੀ। ਪਰ ਉਸ ਦੇ ਬਾਵਜੂਦ ਜੇ ਅਸੀਂ ਨੈਸ਼ਨਲ ਮੀਡੀਆ ਦੀ ਗੱਲ ਕਰੀਏ, ਪੰਜਾਬ ਨੂੰ ਲੈ ਕੇ ਉਹਨਾਂ ਦੇ ਜਿਹੜੇ Exit Poll ਨੇ ਉਹ ਵੀ ਬੇਹੱਦ ਹੈਰਾਨ ਕਰਦੇ ਨੇ।
ਜੀ
ਕੁਝ Exit Poll ਦੱਸ ਰਹੇ ਨੇ ਕਿ ਬੀਜੇਪੀ ਪੰਜਾਬ ਦੇ ਵਿੱਚ ਖਾਤਾ ਖੋਲੇਗੀ ਤੇ ਕੁਝ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ ਸੀਗੇ ਉਹ ਵੀ ਖਾਤਾ ਖੋਲਣਗੇ।
ਹੂੰ
ਤੇ ਜੇ ਗੱਲ ਕਰੀਏ ਜਿਹੜੀ ਲੀਡ ਤੇ ਹੋਏਗੀ ਉਹ ਕਾਂਗਰਸ ਦੀ ਹਿੱਸੇਦਾਰੀ ਹੈ।
ਜੀ
ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਣਾ। ਜੇ ਅਸੀਂ ਗੱਲ ਕਰੀਏ ਟਾਈਮਸ ਨਾਓ ਦੀ, ਤਾਂ ਉਹਨਾਂ ਦੇ Exit Poll ਦੇ ਮੁਤਾਬਿਕ ਕੀ ਹੁੰਦਾ ਹੈ ਕਿ ਆਪ ਜਿਹੜੀ ਹੈ ਉਹ 4 ਤੱਕ ਸੀਟਾਂ ਲੈ ਕੇ ਜਾ ਰਹੀ ਹੈ, ਬੀਜੇਪੀ 4 ਲੈ ਕੇ ਜਾ ਰਹੀ ਹੈ, ਕਾਂਗਰਸ ਇੱਥੇ ਸਭ ਤੋਂ ਲੀਡ ਦੇ ਵਿੱਚ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹ 5 ਸੀਟਾਂ ਜਿਹੜੀਆਂ ਲੈ ਸਕਦੀ ਹੈ। ਅਦਰਸ ਨੂੰ ਚਾਹੇ ਉਹਨਾਂ ਦੇ ਵੱਲੋਂ 0 ਦੱਸਿਆ ਗਿਆ ਹੈ, ਕਿਉਂਕਿ ਨੈਸ਼ਨਲ ਮੀਡੀਆ ਦਾ ਹੈ, ਪੰਜਾਬ ਨੂੰ ਲੈ ਕੇ ਉਹਨਾਂ ਦਾ ਇਹ ਵੀ ਪ੍ਰੈਡਿਕਟ ਕਰਨਾ, Exit Poll ਦੇ ਵਿੱਚ ਲਿਖਣਾ ਬਹੁਤ ਵੱਡੀ ਗੱਲ ਹੈ।
ਜੀ
ਜੇਕਰ ਮੈਂ ਉੱਥੇ ਹੀ ਗੱਲ ਕਰਾਂ ਇੱਕ ਹੋਰ ਵੱਡੇ ਜਿਹੜੀ ਚੈਨਲ ਦੀ ਗੱਲ ਕਰੀਏ ਜਾਂ ਨੇਸ਼ਨ ਦੀ, ਤਾਂ ਉਸ ਦੇ ਵਿੱਚ ਇੰਡੀਆ ਟੁਡੇ Exit Poll ਦੇ ਮੁਤਾਬਕ ਜਿਹੜਾ ਹੈ ਪੰਜਾਬ ਨੂੰ ਲੈ ਕੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਦੇਸ਼ ਵਾਸੀ ਜਿਹੜੇ ਨੇ ਉਹ ਨੈਸ਼ਨਲ ਮੀਡੀਆ ਦੇ ਚੈਨਲ ਦੇਖਦੇ ਨੇ, ਉਹਨਾਂ ਤੋਂ ਹਰ ਇੱਕ ਰਾਜ਼ ਦਾ Exit Poll ਉਹਨਾਂ ਨੂੰ ਪਤਾ ਲੱਗਣ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਤੁਸੀਂ ਦੇਖਿਆ ਹੋਊਗਾ, ਤੁਸੀਂ ਗੱਲ ਵੀ ਕਰ ਰਹੇ ਸੀ ਕਿ ਇਸ ਚੈਨਲ ਦੇ ਉੱਤੇ 1 ਲੱਖ ਬੰਦਾ ਦੇਖ ਰਿਹਾ ਸੀ।
ਜੀ
ਮਤਲਬ ਕਿ ਲੋਕਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿ ਜੇ ਵੋਟਾਂ ਪੈ ਗਈਆਂ ਤਾਂ ਉਹਨਾਂ ਨੂੰ ਰਾਤੋਂ ਰਾਤ ਪਤਾ ਲੱਗ ਜੇ ਕਿ ਕੌਣ ਜਿੱਤ ਰਿਹਾ, ਕਿੱਥੋਂ ਕਿਸ ਦੀ ਲੀਡ ਹੋ ਰਹੀ ਹੈ।
ਜੀ
ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਇੰਡੀਆ ਟੁਡੇ ਦੇ ਅਕੋਰਡਿੰਗ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ 2 ਤੋਂ 4 ਸੀਟਾਂ ਲੈ ਕੇ ਜਾ ਰਹੀ ਹੈ। ਮਤਲਬ ਕੀ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਖਾਤਾ ਖੋਲ ਸਕਦੀ ਹੈ। ਉੱਥੇ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਸਭ ਤੋਂ ਲੀਡ ਤੇ ਚੱਲ ਰਹੀ ਹੈ। ਇਹਨਾਂ ਦੇ ਮੁਤਾਬਕ 7 ਤੋਂ 9 ਸੀਟਾਂ ਜਿਹੜੀਆਂ ਨੇ ਕਾਂਗਰਸ ਲੈ ਕੇ ਜਾ ਸਕਦੀ ਹੈ ਪੰਜਾਬ ਦੇ ਵਿੱਚੋਂ। ਉੱਥੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਹਾਲਾਂਕਿ ਅਕਾਲੀ ਦਲ ਨੇ ਵੋਟਾਂ ਤੋਂ ਪਹਿਲਾਂ ਬਹੁਤ ਜ਼ਿਆਦਾ ਆਪਣੇ ਜਿਹੜੇ ਵਿਛੜੇ ਹੋਏ ਜਿਹੜੇ ਉਹਨਾਂ ਦੇ ਆਗੂ ਸੀਗੇ ਉਹਨਾਂ ਨੂੰ ਸਮੇਟਿਆ ਔਰ ਯਾਤਰਾਵਾਂ ਕੱਢੀਆਂ। ਉਸ ਦੇ ਬਾਵਜੂਦ ਜੇ Exit Poll ਦੀ ਗੱਲ ਕਰੀਏ ਤਾਂ 2 ਤੋਂ 3 ਜਿਹੜੀਆਂ ਨੇ ਸੀਟਾਂ ਉਹ ਆ ਸਕਦੀਆਂ ਨੇ। ਉੱਥੇ ਹੀ ਆਪ ਦੀ ਗੱਲ ਕਰੀਏ, ਜਿਨ੍ਹਾਂ ਦੀ ਮੌਜੂਦਾ ਸਰਕਾਰ ਹੈ, ਉਹ ਇੱਥੇ ਬੜੀ ਅਜੀਬ ਜਿਹੀ ਸਥਿਤੀ 'ਚ ਕਹਿ ਸਕਦੇ ਆ ਕਿ 0 ਤੋਂ 2 ਦੱਸ ਰਹੇ ਨੇ।
ਜੀ
ਮਤਲਬ ਕਿ ਕਿਸ ਤਰੀਕੇ ਦੇ ਨਾਲ ਬੀਜੇਪੀ ਜਿਹੜੀ ਹੈ ਖਾਤਾ ਖੋਲਦੀ ਨਜ਼ਰ ਆ ਰਹੀ ਹੈ।
ਜੀ ਜੀ
ਉੱਥੇ ਹੀ ਅਦਰਸ ਦੇ ਵਿੱਚ ਇੱਕ ਜਿਹੜਾ ਉਹਨਾਂ ਵੱਲੋਂ ਦੱਸਿਆ ਗਿਆ ਹੈ।
ਜੀ ਮੈਂ ਕਿ ਇੱਕ ਪੁਆਇੰਟ ਇੱਥੇ ਜ਼ਰੂਰ ਐਡ ਕਰਾਂਗੀ। 2014 ਦੀਆਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ ਤਾਂ ਆਮ ਆਦਮੀ ਪਾਰਟੀ ਨੇ ਖਾਤਾ ਖੋਲ੍ਹਿਆ ਸੀਗਾ ਉਸ ਟਾਈਮ, ਔਰ 2019 ਦੇ ਵਿੱਚ ਆਮ ਆਦਮੀ ਪਾਰਟੀ ਸਿਰਫ ਇੱਕ ਸੀਟ ਸੰਗਰੂਰ, ਸੀਐਮ ਭਗਵੰਤ ਸਿੰਘ ਮਾਨ, ਉਸੇ ਸੀਟ ਤੱਕ ਸਿਮਟ ਕੇ ਰਹਿ ਗਏ।
ਜੀ,
ਫਿਰ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ 92 ਐਮਐਲਏ ਆਮ ਆਦਮੀ ਪਾਰਟੀ ਦੇ ਬਣੇ, 92 ਸੀਟਾਂ ਆਮ ਆਦਮੀ ਪਾਰਟੀ ਲੈ ਕੇ ਗਈ, ਔਰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਫਿਰ ਆਮ ਆਦਮੀ ਪਾਰਟੀ ਜਿਹੜੀ ਸਿਰਫ 2 ਸੀਟਾਂ ਤੇ ਸਿਮਟਦੀ ਹੋਈ ਨਜ਼ਰ ਆ ਰਹੀ ਹੈ।
ਵੱਡੀ ਜਿੱਤ ਸੀ
ਮੈਂ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਨੈਸ਼ਨਲ ਜੋ ਮੀਡੀਆ ਹੈ ਉਹ ਵੀ ਇੱਥੇ ਕਵਰੇਜ ਕਰਨ ਦੇ ਲਈ ਪਹੁੰਚਿਆ, ਕਿਉਂਕਿ ਇੱਕ ਤਾਂ ਬੀਜੇਪੀ ਗੱਠਜੋੜ ਤੋਂ ਬਾਹਰ ਹੋ ਕੇ ਲੜ ਰਹੀ ਸੀ, ਔਰ ਦੂਜੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਸਭਾ ਸੀਟਾਂ ਇੱਦਾਂ ਦੀਆਂ ਸੀ ਜਿੱਥੇ ਮੁਕਾਬਲਾ ਇੱਕ ਕੋਣਾ, ਦੋ ਕੋਣਾ, ਤਿੰਨ ਕੋਣਾ ਨਹੀਂ ਬਲਕਿ ਪੰਜ ਕੋਣੇ। ਬਠਿੰਡਾ ਦੀ ਸੀਟ ਦੀ ਗੱਲ ਕਰ ਲਈਏ, ਲੱਖਾ ਸਿਧਾਣਾ ਉੱਥੇ ਸੀਗੇ ਤਾਂ ਪੰਜ ਕੋਣਾ ਮੁਕਾਬਲਾ ਸੀ ਉੱਥੇ, ਠੀਕ ਹੈ।
ਜੀ, ਬਿਲਕੁਲ
ਸੰਗਰੂਰ ਦੀ ਗੱਲ ਕਰ ਲਈਏ, ਸੰਗਰੂਰ ਦੇ ਵਿੱਚ ਪੰਜ ਕੋਣਾ ਮੁਕਾਬਲਾ। ਔਰ ਸਭ ਤੋਂ ਵੱਡੀ ਜੋ ਚੀਜ਼ ਦੇਖਣ ਵਾਲੀ ਇਹ ਸੀ ਕਿ ਪੰਜ ਕੈਬਨਿਟ ਮੰਤਰੀ ਜਿਹੜੇ, ਪੰਜ ਵਜ਼ਾਰਤ ਦੇ ਵਜ਼ੀਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਸੋ ਇਸ ਵਕਤ ਲੋਕ ਸਭਾ ਜਿਹੜੀਆਂ ਸੀਟਾਂ ਨੇ ਉਹ ਤੁਸੀਂ ਮੰਨ ਸਕਦੇ ਹੋ ਕਿ ਕਿੱਦਾਂ ਹਰ ਪਾਰਟੀ ਦੇ ਮਕਬੂਲੀਅਤ ਦਾ, ਵਕਾਰ ਦਾ ਜਿਹੜਾ ਕਹਿ ਲਓ ਇੱਕ ਤਰੀਕੇ ਦੇ ਨਾਲ ਹਿੱਸਾ, ਨੱਕ ਦਾ ਸਵਾਲ ਬਣਿਆ ਹੋਇਆ ਸੀ, ਜੇ ਮੈਂ ਆਮ ਭਾਸ਼ਾ ਦੇ ਵਿੱਚ ਕਹਾਂ।
ਪੰਜਾਬ ਦੇ ਵਿੱਚ ਆਉਂਦੇ ਨੇ। ਬਿਲਕੁਲ ਮੈਂ ਪ੍ਰਿਯੰਕਾ ਜੀ ਇੱਕ ਗੱਲ ਹੋਰ ਤੁਹਾਨੂੰ ਦੱਸਦਾ ਕਿ ਇਹ ਜਦੋਂ Exit Poll ਹੋ ਜਾਣਗੇ, 4 ਤਰੀਕ ਆ ਜਾਊਗੀ, ਫੈਸਲਾ ਵੀ ਆ ਜਾਵੇਗਾ, ਤਾਂ ਇਸ ਤੋਂ ਬਾਅਦ ਦੇਖੋ ਕਿਸੇ ਨੂੰ ਲੱਗ ਰਿਹਾ ਹੋਊਗਾ ਸ਼ਾਇਦ ਬੀਜੇਪੀ ਲਈ ਇਹ ਚੋਣਾਂ ਜਿਹੜੀਆਂ ਨੇ ਇੰਪੋਰਟੈਂਟ ਹੋ ਸਕਦੀਆਂ ਨੇ ਪੀਐਮ ਦੇ ਲਈ, ਪਰ ਬੀਜੇਪੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ 1 ਤੋਂ 2 ਸੀਟਾਂ ਵੀ ਲੈ ਕੇ ਜਾਂਦੀ ਹੈ ਤਾਂ 2027 ਲਈ ਉਸ ਦਾ ਇੱਕ ਅਖਾੜਾ ਤਿਆਰ ਹੋ ਜਾਵੇਗਾ, ਪੰਜਾਬ ਦੇ ਲਈ ਇੱਕ ਮੈਦਾਨ ਤਿਆਰ ਹੋ ਜਾਊਗਾ ਜਿੱਥੋਂ ਉਹ ਖੇਲ ਸਕਦੀ ਹੈ।
ਜੀ ਜੀ ਜੀ, ਇੱਕ ਮੈਦਾਨ, ਇੱਕ
ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸੂੰਗਾ, ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ 5 ਜਿਹੜੇ ਨੇ ਕੇਂਦਰੀ ਮੰਤਰੀ ਆਏ ਸੀ, ਤਾਂ ਉਹਨਾਂ ਦਾ ਵੀ ਜੇ ਜੋੜ ਤੋੜ ਦੇਖਿਆ ਜਾਊਗਾ, ਉਹਨਾਂ ਦੀ ਕੈਲਕੂਲੇਸ਼ਨ ਜੇ ਕੀਤੀ ਜਾਊਗੀ, ਤਾਂ ਬੀਜੇਪੀ ਦੇ ਜਿਹੜੇ ਵੱਡੇ ਆਗੂ ਨੇ, ਉਹ ਜਿਹੜੇ ਲੀਡਰਸ਼ਿਪ ਹੈ ਜੇ ਉਹਦੇ ਵਿੱਚ ਮੈਥਮੈਟਿਕਸ ਲਗਾਊਗੀ ਕਿ ਜਿੱਥੇ ਜਿੱਥੇ ਮੋਦੀ ਜੀ ਗਏ, ਜਿੱਥੇ ਜਿੱਥੇ ਅਮਿਤ ਸ਼ਾਹ ਜੀ ਗਏ, ਤੇ ਉੱਥੋਂ ਉੱਥੋਂ ਜੇ ਸੀਟਾਂ ਮਿਲ ਜਾਂਦੀਆਂ ਨੇ ਬੀਜੇਪੀ ਨੂੰ, ਉੱਥੋਂ ਉੱਥੋਂ ਜੇ ਸੀਟਾਂ ਮਿਲ ਜਾਂਦੀਆਂ ਨੇ, ਤਾਂ ਅੱਗੇ ਤੋਂ ਜਿਹੜੀ ਪਲੈਨਿੰਗ ਹੋਊਗੀ ਉਹ ਬੀਜੇਪੀ ਦੀ ਇਸ ਅਕੋਰਡਿੰਗ ਹੋ ਸਕਦੀ ਹੈ।
ਜੀ ਜੀ ਜੀ
ਕਿਉਂਕਿ ਜੇ ਨੈਸ਼ਨਲ ਮੀਡੀਆ ਦੀ ਗੱਲ ਕਰੀਏ, ਉਹਨਾਂ ਦੇ ਪੋਲਸ ਦੀ ਗੱਲ ਕਰੀਏ, ਤਾਂ ਉਸ ਦੇ ਵਿੱਚ ਸਾਫ਼ ਤਰੀਕੇ ਦੇ ਨਾਲ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਟਾਈਮਸ ਆਫ ਇੰਡੀਆ ਦੇ ਅਕੋਰਡਿੰਗ ਜਿਹੜਾ ਇਹਨਾਂ ਦਾ ਸਰਵੇ ਦੱਸ ਰਿਹਾ, Exit Poll ਦੱਸ ਰਹੇ ਨੇ, ਜਿਸ ਦੇ ਵਿੱਚ ਇਹਨਾਂ ਦੇ ਮੁਤਾਬਕ ਜਿਹੜੀ ਹੈ Exit Poll ਦੇ ਵਿੱਚ ਜਿਹੜੀ ਐਨਡੀਏ ਦੀ ਜਿਹੜੀ ਹੈ ਸੀਟਾਂ, ਜੇ ਨੈਸ਼ਨਲ ਦੀ ਗੱਲ ਕਰੀਏ ਬੀਜੇਪੀ ਦੀ, ਤਾਂ ਉਹ ਜਿਹੜੇ ਨੇ ਹੁਣ ਸਭ ਤੋਂ ਅੱਗੇ ਉਹ ਚੱਲ ਰਹੇ ਨੇ।
ਜੀ, ਬੀਜੇਪੀ ਦੀ, ਜੀ
ਦੂਸਰੇ ਜਿਹੜੀ ਹੈ ਇੰਡੀਆ ਜਿਹੜੀ ਹੈ, ਇੰਡੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਹੜਾ ਗਠਬੰਧਨ ਹੈ ਉਹ ਚੱਲ ਰਿਹਾ। ਤੇ ਪਰ ਪੰਜਾਬ ਦੀ ਜੇ ਗੱਲ ਕਰੀਏ ਤਾਂ ਉਸ ਦੇ ਵਿੱਚ ਐਨਡੀਏ ਜਿਹੜੀ ਹੈ ਉਹ 1 ਤੋਂ 3 ਲੈ ਕੇ ਜਾ ਰਹੀ ਹੈ, ਕਾਂਗਰਸ ਜਿਹੜੀ ਹੈ ਉਹ 6 ਤੋਂ 8 ਸੀਟਾਂ ਲੈ ਕੇ ਜਾ ਰਹੀ ਹੈ, ਆਪ ਜਿਸ ਦੀ ਮੌਜੂਦਾ ਸਰਕਾਰ ਹੈ ਉਹ 3 ਤੋਂ 5 ਸੀਟਾਂ ਲੈ ਕੇ ਜਾ ਰਹੀ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਜਿਹੜਾ ਸੂਪੜਾ ਸਾਫ਼ ਦੱਸਿਆ ਜਾ ਰਿਹਾ ਹੈ, ਬਿਲਕੁਲ ਜ਼ੀਰੋ ਦੱਸਿਆ ਜਾ ਰਿਹਾ ਹੈ।
ਜੀ। ਹਾਲਾਂਕਿ ਮਿੱਕੀ, ਇਹ ਜਿਹੜੇ Exit Poll ਨੇ ਉਹ ਇਸ ਹਿਸਾਬ ਦੇ ਨਾਲ ਲਗਾਏ ਜਾ ਰਹੇ ਨੇ ਕਿ ਕਿੱਥੋਂ ਜਿਹੜੇ ਵੋਟਰ ਸੀਗੇ ਉਹ ਕਿਵੇਂ ਕਿੰਨੇ ਵਜੇ ਵੋਟ ਪਾਉਣ ਦੇ ਲਈ ਨਿਕਲੇ, ਕਿਉਂਕਿ ਗਰਮੀ ਵੀ ਬੇਹੱਦ ਜ਼ਿਆਦਾ ਸੀ। ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਕਰੀਬਨ 2 ਕਰੋੜ ਤੋਂ ਵਧੇਰੇ ਵੋਟਰ ਨੇ ਔਰ ਉਸ ਤੋਂ ਬਾਅਦ 1 ਕਰੋੜ ਦੇ ਕਰੀਬ ਮਹਿਲਾਵਾਂ ਨੇ।
ਬਿਲਕੁਲ।
ਇਸ ਲਈ ਪੰਜਾਬ ਦੇ ਵਿੱਚ ਇਹ ਦੇਖਿਆ ਗਿਆ, ਸੀਐਮ ਭਗਵੰਤ ਸਿੰਘ ਮਾਨ ਹੁਣਾਂ ਨੇ 1000 ਵਾਲੀ ਗਰੰਟੀ ਨੂੰ 1100 ਕਰ ਦਿੱਤਾ। ਉਸ ਤੋਂ ਬਾਅਦ ਕਾਂਗਰਸ ਵੱਲੋਂ 8500 ਪ੍ਰਤੀ ਮਹੀਨਾ ਵਾਲੀ ਗਰੰਟੀ ਦਿੱਤੀ ਗਈ ਤੇ ਭਾਜਪਾ ਦੇ ਵੱਲੋਂ ਜਿਹੜਾ ਲੱਖਪਤੀ ਦੀਦੀ ਵਾਲੀ ਗਰੰਟੀ ਦਿੱਤੀ ਗਈ। ਸੋ ਮਹਿਲਾਵਾਂ, ਜਿਹੜੀ ਮਹਿਲਾ ਵੋਟਰਸ ਨੇ, ਉਹਨਾਂ ਨੂੰ ਆਪਣੇ ਵੱਲ ਕਰਨ ਵਾਸਤੇ ਜਾਂ ਉਹਨਾਂ ਦਾ ਧਿਆਨ ਆਪਣੇ ਵੱਲ ਲਿਆਉਣ ਵਾਸਤੇ ਬਹੁਤ ਸਾਰੇ ਤਰੀਕੇ ਵੀ ਜਿਹੜੇ ਉਹ ਅਲੱਗ-ਅਲੱਗ ਪਾਰਟੀਆਂ ਨੇ ਅਪਣਾਏ। ਪਰ ਮਿੱਕੀ, ਇੱਥੇ ਸਭ ਤੋਂ ਅਹਿਮ ਗੱਲ ਜਿਹੜੀ ਇਹ ਹੈ ਕਿ ਖੁਦ ਜਿਹੜੇ ਪੀਐਮ ਆਉਂਦੇ ਨੇ ਪ੍ਰਚਾਰ ਕਰਨ ਵਾਸਤੇ ਔਰ ਕੇਂਦਰੀ ਮੰਤਰੀਆਂ ਦੀ ਡਿਊਟੀ ਲੱਗਦੀ। ਇਹੀ ਨਹੀਂ, ਜਦੋਂ ਨਾਮਕਰਨ ਵੀ ਭਰਨ ਜਾਣਾ ਸੀ, ਨਾਮਜ਼ਦਗੀ ਵੀ ਭਰਨ ਜਾਣੀ ਸੀ, ਉਦੋਂ ਵੀ ਕੇਂਦਰੀ ਮੰਤਰੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਆਉਂਦੇ ਨੇ, ਲਗਾਤਾਰ ਉਹਨਾਂ ਦੀਆਂ ਡਿਊਟੀਆਂ ਰਹਿੰਦੀਆਂ ਨੇ।
ਜੀ,
ਕਾਂਗਰਸ ਨੇ ਵੀ ਆਪਣੇ ਸਭ ਤੋਂ ਦਿੱਗਜ ਜਿਹੜੇ ਆ ਉਮੀਦਵਾਰ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ, ਭਾਜਪਾ ਨੇ ਵੀ ਦਿੱਗਜ ਉਮੀਦਵਾਰ, ਹਰ ਇੱਕ ਪਾਰਟੀ ਨੇ ਜ਼ੋਰ ਲਗਾਇਆ ਹੋਇਆ ਸੀ। ਜੇ ਚੰਡੀਗੜ੍ਹ ਸੀਟ ਦੀ ਗੱਲ ਕਰ ਲਈਏ ਤਾਂ ਉੱਥੋਂ ਇੰਡੀਆ ਅਲਾਇੰਸ ਦੇ ਮਨੀਸ਼ ਤਿਵਾੜੀ ਸੀ। ਤਾਂ ਸੋ ਜੇ ਚੰਡੀਗੜ੍ਹ ਦੇ ਪੋਲ ਦੀ, Exit Poll ਦੀ ਗੱਲ ਕਰ ਲਈਏ ਤਾਂ ਉਹ ਮਨੀਸ਼ ਤਿਵਾੜੀ ਹੁਣਾਂ ਦੇ ਹੱਕ ਦੇ ਵੱਲ ਜਾ ਰਹੇ।
ਵੱਡਾ ਚਿਹਰਾ।
ਹਾਲਾਂਕਿ Exit Poll ਬਿਲਕੁਲ ਐਗਜ਼ੈਕਟ ਨਹੀਂ ਹੈ, ਇਹ ਜੋ ਵੋਟਰ ਕਿੰਨੇ ਵਜੇ VOTING ਕਰਨ ਗਏ ਹੈ, ਕਿੰਨੇ ਪਰਸੈਂਟੇਜ ਵੋਟ ਹੋਈ ਹੈ ਔਰ ਕਿਹੜੇ ਜਿਹੜੇ ਸੀਟ ਦੇ ਉੱਤੇ ਹੈ ਉਹ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਸੀ, ਕੌਣ-ਕੌਣ ਕੈਂਡੀਡੇਟ ਸੀਗਾ, ਉਹਦੇ ਹਿਸਾਬ ਦੇ ਨਾਲ ਹੈ। ਤਸਵੀਰ 4 ਤਰੀਕ ਨੂੰ ਹੀ ਸਾਫ਼ ਹੋਏਗੀ।
ਦੇਖੋ ਪ੍ਰਿੰਕਾ ਜੀ, ਮੈਂ ਮਾਫ ਕਰਨਾ ਤੁਹਾਨੂੰ ਵਿੱਚ ਮੈਂ ਟੋਕ ਰਿਹਾ। ਕਈ ਵਾਰੀ ਕੀ ਹੁੰਦਾ, Exit Poll ਦੀ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਵਾਰੀ ਹੋਇਆ ਕਿ ਵੱਡੇ ਵੱਡੇ ਜਿਹੜੇ ਰਾਜਨੀਤਿਕ ਸ਼ਾਸਤਰੀ ਹੁੰਦੇ ਨੇ, ਉਹਨਾਂ ਦੇ ਵੱਲੋਂ ਦੱਸੀ ਗਈ ਪ੍ਰੈਡਿਕਸ਼ਨ ਜਾਂ Exit Poll ਜਿਹੜੇ ਨੇ ਉਹ ਧਰਾਸ਼ਾਹੀ ਹੋ ਜਾਂਦੇ ਨੇ, ਉਹ ਧਰੇ ਦੇ ਧਰੇ ਰਹਿ ਜਾਂਦੇ ਨੇ ਤੇ ਬਿਲਕੁਲ ਹੀ ਇੱਕ ਅਲੱਗ ਨਤੀਜਾ, ਬਿਲਕੁਲ ਉਲਟ ਨਤੀਜਾ ਆ ਕੇ ਸਾਹਮਣੇ ਖੜਾ ਹੋ ਜਾਂਦਾ ਹੈ। ਪਰ ਹੁੰਦਾ ਕੀ ਹੈ ਕਿ ਜਦ ਵੀ Exit Poll ਅਜਿਹੇ ਸਾਹਮਣੇ ਆਉਂਦੇ ਨੇ ਤਾਂ ਲੋਕਾਂ ਨੂੰ ਇੱਕ ਆਸ ਬੱਧਦੀ ਹੈ, ਕੁਝ ਕਿਆਸ ਲੱਗਦੇ ਨੇ, ਤਾਂ ਕਿਆਸਾਂ ਨੂੰ ਦੇਖਦੇ ਹੋਏ ਇਹ Exit Poll ਜਿਹੜੇ ਨੇ ਉਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਲੱਗੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਸਰਕਾਰ ਜਿਹੜੀ ਆਵੇਗੀ ਤੇ ਕੌਣ ਅੱਗੇ ਰਹੇਗਾ ਲੀਡ ਦੇ ਵਿੱਚ, ਜ਼ਰੂਰ ਕਮੈਂਟ ਕਰਕੇ ਦੱਸੋ। ਤਾਜ਼ਾ ਅਪਡੇਟ ਲਈ ਦੇਖਦੇ ਰਹੋ Daily Post Punjabi. ਮੈਂ ਮਿੱਕੀ ਜ਼ੈਕਰ, ਸਾਥੀ ਪ੍ਰਿੰਕਾ ਜਰਿਆਲ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ ਜਰਾਲ, ਤੁਸੀਂ Daily Post Punjabi. ਤਾਂ ਪੰਜਾਬ ਦੇ Exit Poll ਨੇ ਨੀਂਦਾਂ ਉਡਾ ਦਿੱਤੀਆਂ ਨੇ, ਨਾ ਸਿਰਫ ਪਾਰਟੀ ਦੇ ਲੀਡਰਾਂ ਦੀਆਂ, ਉਮੀਦਵਾਰਾਂ ਦੀਆਂ, ਬਲਕਿ ਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਪ੍ਰਧਾਨ ਵੀ ਨੇ, ਜਿਹੜੇ ਕਨਵੀਨਰ ਵੀ ਨੇ, ਉਹਨਾਂ ਦੀਆਂ ਵੀ ਨੀਂਦਾਂ ਉੱਡ ਚੁੱਕੀਆਂ ਨੇ। ਤਾਂ ਇਸ ਖਾਸ ਰਿਪੋਰਟ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਮਿੱਕੀ ਜੈਕਰ ਨੇ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਜੋ Exit Poll ਆਏ ਨੇ, ਪੰਜਾਬ ਦੇ ਜਿਹੜੇ ਵਸ਼ਿੰਦੇ ਨੇ, ਵਸਨੀਕ ਨੇ, ਜਿਹੜੇ ਵੋਟਰ ਨੇ, ਉਹ ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਨੇ। ਇਤਿਹਾਸ ਦੀ ਜੇ ਗੱਲ ਕਰ ਲਈਏ ਤਾਂ ਪਹਿਲਾਂ ਵੀ ਇਹ ਚੀਜ਼ਾਂ ਦੇਖੀਆਂ ਗਈਆਂ ਨੇ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵੋਟਰ ਜਿਹੜੇ ਨੇ ਉਹ ਥੋੜੇ ਇਮੋਸ਼ਨਲ ਨੇ, ਬਹੁਤ ਸਾਰੇ ਸੈਂਟੀਮੈਂਟਲ ਫੈਕਟਰ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਪਰ ਇਸ ਸਮੇਂ ਜੋ Exit Poll ਸਾਡੇ ਸਾਹਮਣੇ ਨੇ ਉਹਨਾਂ ਨੇ ਸਭ ਦੀਆਂ ਨੀਂਦਾਂ ਉਡਾ ਦਿੱਤੀਆਂ। ਮਿੱਕੀ, ਕੀ ਕਹਿੰਦੇ ਨੇ ਨੈਸ਼ਨਲ ਲੈਵਲ ਦੇ Exit Poll? ਕਿਉਂਕਿ ਭਾਜਪਾ ਪਹਿਲੀ ਵਾਰ ਬਿਨਾਂ ਗੱਠਜੋੜ ਤੋਂ, ਕਿਉਂਕਿ ਅਕਾਲੀ ਦਲ ਦੇ ਨਾਲ ਕਈ ਸਮਾਂ ਗੱਠਜੋੜ ਰਿਹਾ, ਕਿਸਾਨੀ ਅੰਦੋਲਨ ਦੇ ਦੌਰਾਨ ਉਹ ਗੱਠਜੋੜ ਟੁੱਟ ਗਿਆ, ਪਰ ਉਸ ਤੋਂ ਬਾਅਦ ਹੁਣ ਬੀਜੇਪੀ ਇਕੱਲੀ ਚੋਣ ਮੈਦਾਨ ਦੇ ਵਿੱਚ ਹੈ।
ਜੀ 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 ਜੀ
13 ਲੋਕ ਸਭਾ ਸੀਟਾਂ ਦੇ ਉੱਤੇ ਕਾਫੀ ਦਿੱਗਜ ਲੀਡਰਾਂ ਨੂੰ ਉਤਾਰਿਆ ਗਿਆ ਸੀ। ਤਾਂ ਤੁਹਾਨੂੰ ਕੀ ਲੱਗਦਾ ਕਿ ਨੈਸ਼ਨਲ ਲੈਵਲ ਦੇ Exit Poll ਨੀਂਦਾਂ ਉਡਾ ਦੇਣ ਵਾਲੇ ਕਿਉਂ ਨੇ?
ਦੇਖੋ ਜੀ, ਐਤਕੀ ਜਿਹੜੀਆਂ